ਜਿਸ ਗੈਰ ਲੋਕਤੰਤਰੀ ਤਰੀਕੇ ਦੇ ਨਾਲ ਕਿਸਾਨਾਂ ਦੇ ਜਿਹੜਾ ਪੀਸਫੁਲ ਪ੍ਰੋਟੈਸਟ ਹੈ ਉਹਦਾ ਹੱਕ ਕਿਸਾਨਾਂ ਕੋਲੋਂ ਸੂਬਾ ਤੇ ਕੇਂਦਰ ਸਰਕਾਰ ਵੱਲੋਂ ਖੜਾ ਜਾ ਰਿਹਾ ਹੈ। ਔਰ ਜਿਸ ਤਰੀਕੇ ਦਾ ਮਾੜਾ ਵਰਤਾਓ ਕਿਸਾਨਾਂ ਦੇ ਨਾਲ ਸੂਬਾ ਤੇ ਕੇਂਦਰ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ ਉਹਨੂੰ ਦੇਖਦਿਆਂ ਕਿਸਾਨਾਂ ਪ੍ਰਤੀ ਹਮਦਰਦੀ ਦਾ ਪ੍ਰਤੀਵਾ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਆਪਣੀ ਕੱਲ 15 ਫਰਵਰੀ ਦੀ ਜਿਹੜੀ ਕੋਲਪੁਰ ਵਿਖਾਤੀ ਤੇ ਦਿੱਲੀ ਤੋਂ ਹਲਕਿਆਂ ਦੀ ਪੰਜਾਬ ਬਚਾਓ ਯਾਤਰਾ ਸੀ ਉਹਨੂੰ ਬੁਲਤਰੀ ਕਰਦੀ ਸਾਰੀ ਸਥਿਤੀ ਦੀ ਗੰਭੀਰਤਾ ਨੂੰ ਦੇਖਦੇ ਆ ਸਥਿਤੀ ਦੇ ਉੱਤੇ ਇਹਨੂੰ ਰਿਵਿਊ ਕਰਨ ਵਾਸਤੇ ਉਹਨਾਂ ਨੇ ਇੱਕ ਅੰਗਾਰੀ ਮੀਟਿੰਗ ਜਿਹੜੀ ਹੈ ਪਾਰਟੀ ਦੀ ਫੋਕਲ ਕੱਲ 2 ਵਜੇ ਪਾਰਟੀ ਦੇ ਮੁਖ ਦਫਤਰ ਸਿੱਧੀ ਕਰਕੇ ਬੁढ़ाई ਹੈ ਜਿੱਥੇ ਸਾਰੀ ਸਥਿਤੀ ਦੇ ਉੱਤੇ ਜਿਹੜਾ ਉਹ ਵਿਚਾਰ ਉਤੰਦਰ ਫਲ ਕਿਤੇ ਜਿਸ ਗੈਰ ਲੋਕਤੰਤਰੀ ਤਰੀਕੇ ਦੇ ਨਾਲ ਕਿਸਾਨਾਂ ਦੇ ਜਿਹੜਾ ਪੀਸਫੁਲ ਪ੍ਰੋਟੈਸਟ ਹੈ ਉਹਦਾ ਹੱਕ ਕਿਸਾਨਾਂ ਕੋਲੋਂ ਸੂਬਾ ਤੇ ਕੇਂਦਰ ਸਰਕਾਰ ਕੋਲੋਂ ਖੜਾ ਜਾ ਰਿਹਾ ਹੈ ਔਰ ਜਿਸ ਤਰੀਕੇ ਦਾ ਮਾੜਾ ਵਰਤਾਓ ਕਿਸਾਨਾਂ ਦੇ ਨਾਲ ਸੂਬਾ ਤੇ ਕੇਂਦਰ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ ਉਹਨੂੰ ਦੇਖਦਿਆਂ ਕਿਸਾਨਾਂ ਪ੍ਰਤੀ ਹਮਦਰਦੀ ਦਾ ਪ੍ਰਗਟਾਵਾ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਆਪਣੀ ਕੱਲ 15 ਫਰਵਰੀ ਦੀ ਜਿਹੜੀ ਕੋਲਪੁਰ ਯਾਤਰੀ ਤੇ ਦਿੱਲੀ ਤੋਂ ਹਲਕਿਆਂ ਦੀ ਪੰਜਾਬ ਬਚਾਓ ਯਾਤਰਾ ਸੀ ਉਹਨੂੰ ਬੁਲਤਰੀ ਕਰ ਸਾਰੀ ਸਥਿਤੀ ਦੇ ਕਵੀਟਰ ਨੂੰ ਦੇਖਦੇ ਆ ਸਥਿਤੀ ਦੇ ਉੱਤੇ ਇਹਨੂੰ ਰਿਡਿਊ ਕਰਨ ਵਾਸਤੇ ਉਹਨਾਂ ਨੇ ਇੱਕ ਹੰਕਾਰੀ ਮੀਟਿੰਗ ਜਿਹੜੀ ਹੈ ਪਾਰਟੀ ਦੀ ਫੋਕਲ ਕਮੇਟੀ ਦੀ ਉਹ ਕੱਲ 2 ਵਜੇ ਪਾਰਟੀ ਦੇ ਮੁੱਖ ਦਫ਼ਤਰ ਚੰਡੀਗੜ੍ਹ ਵਿੱਚ ਬਣਾਈ ਹੈ ਜਿੱਥੇ ਸਾਰੀ ਸਥਿਤੀ ਦੇ ਉੱਤੇ ਜਿਹੜਾ ਉਹ ਵਿਚਾਰ ਉਤੰਦਰ ਫਲ ਕੀਤੇ ਜਿਸ ਗੈਰ ਲੋਕਤੰਤਰੀ ਤਰੀਕੇ ਦੇ ਨਾਲ ਕਿਸਾਨਾਂ ਦੇ ਜਿਹੜਾ ਪੀਸਫੁਲ ਪ੍ਰੋਟੈਸਟ ਹੈ ਉਹਦਾ ਹੱਕ ਕਿਸਾਨਾਂ ਕੋਲੋਂ ਸੂਬਾ ਤੇ ਕੇਂਦਰ ਸਰਕਾਰ ਵੱਲੋਂ ਖਿਆ ਜਾ ਰਿਹਾ ਹੈ। ਔਰ ਜਿਸ ਤਰੀਕੇ ਦਾ ਮਾੜਾ ਵਰਤਾਓ ਕਿਸਾਨਾਂ ਦੇ ਨਾਲ ਸੂਬਾ ਤੇ ਕੇਂਦਰ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ ਉਹਨੂੰ ਦੇਖਦਿਆਂ ਕਿਸਾਨਾਂ ਪ੍ਰਤੀ ਹਮਦਰਦੀ ਦਾ ਪ੍ਰਗਟਾਵਾ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਉਨੀ ਕੱਲ 15 ਫਰਵਰੀ ਦੀ ਜਿਹੜੀ ਕੋਲਪੁਰ ਇਹਾਤੀ ਤੇ ਸਿਸਕੋਲ ਹਲਕਿਆਂ ਦੀ ਪੰਜਾਬ ਪਚਾਓ ਯਾਤਰਾ ਸੀ ਉਹਨੂੰ ਬੁਲਤਰੀ ਕਰ ਸਾਰੀ ਸਥਿਤੀ ਦੀ ਕਮੇਟਾ ਨੂੰ ਦਿੱਤੀਆਂ ਸਥਿਤੀ ਦੇ ਉੱਤੇ ਇਹਨੂੰ ਰਿਵਿਊ ਕਰਨ ਵਾਸਤੇ ਉਹਨਾਂ ਨੇ ਇੱਕ ਅੰਗਰਮੀ ਮੀਟਿੰਗ ਜਿਹੜੀ ਹੈ ਪਾਰਟੀ ਦੀ ਦਫ਼ਤਰ ਵਿੱਚ ਦੀ ਉਹ ਕੱਲ 2 ਵਜੇ ਪਾਰਟੀ ਦੇ ਦਫ਼ਤਰ ਸਿੱਡੀ ਗੰਢੇ ਵਿੱਚ ਪੜਾਈ ਹੈ ਜਿੱਥੇ ਸਾਰੀ ਸਥਿਤੀ ਦੇ ਉੱਤੇ ਜਿਹੜਾ